ਅੱਜ ਦੇ ਦੰਗਲ ਦੀ ਪਹਿਲੀ ਕੁਸ਼ਤੀ ਹੈ ਪਹਿਲਵਾਨ ਦੈਵਿਕ ਮੁੰਡੀ ਖਰੜ ਤੇ ਮੰਨਤ ਪਹਿਲਵਾਨ ਮਾਮੂਪੁਰ ਦੇ ਦਰਮਿਆਨ ਜਿਹੜਾ ਇਹ ਪਹਿਲਾ ਮੁਕਾਬਲਾ, ਨਾਲ ਹੀ ਨਿਸ਼ਾਨ ਚਮਕੌਰ ਸਾਹਿਬ ਤੇ ਨਵਯੁਗ ਪਹਿਲਵਾਨ ਪਟਿਆਲਾ। ਕੋਈ ਵੀ ਪਹਿਲਵਾਨ ਪਲੀਜ਼ ਪਰਚੀ ਲੈਣ ਲਈ ਨਾ ਆਵੇ, ਜਦੋਂ ਨਾ ਬੋਲਦਾ ਤਾਂ ਸਿੱਧਾ ਅਖਾੜੇ ਵਿੱਚ ਆਵੇ, ਪਰਚੀ ਸਾਡੇ ਕੋਲ ਰਹਿਣੀ ਹੈ। ਔਰ ਗੇੜਾ ਲਾਵੇ ਪਹਿਲਵਾਨ, ਜੋ ਵੀ ਸੰਗਤ ਵੱਲੋਂ ਮਾਨ ਸਨਮਾਨ ਮਿਲਦਾ ਹੈ ਉਹ ਪਰਵਾ- ਲੈ ਕੇ ਆਪਣੇ ਕੱਪੜਿਆਂ ਦੇ ਕੋਲ ਬੈਠੇ। ਜਿਹੜੇ ਪ੍ਰਬੰਧਕਾਂ ਵੱਲੋਂ, ਕਮੇਟੀ ਵੱਲੋਂ ਮਾਨ ਸਨਮਾਨ ਹੈ ਉਹ ਪਹਿਲਵਾਨਾਂ ਦੇ ਬਾਅਦ ਦੇ ਵਿੱਚ ਕੀਤੇ ਜਾਣੇ ਆ, ਇਸੇ ਸਥਾਨ ਤੇ ਇੱਥੇ ਹੀ।
ਸੁੱਖੀ ਸੁੱਖੀ ਪੰਜਾਬ ਪੁਲਿਸ ਜੀ, ਉਹਨਾਂ ਨੂੰ ਬੇਨਤੀ ਜੀ ਮੰਚ ਤੇ ਆ ਜਾਣਗੇ। ਪਹਿਲੇ ਜਿਹੜਾ ਜੋੜਾ ਪਹਿਲਵਾਨ ਉਹ ਮੈਦਾਨ ਦੇ ਵਿੱਚ ਪੁੱਜ ਚੁੱਕੇ ਹੈ। ਸਾਡੇ ਧੰਨਵਾਦ ਹੈ ਵੈਦ ਕੁਲਦੀਪ ਸਿੰਘ ਜੀ ਵੱਲੋਂ ਸਮੁੱਚੀ ਮੈਨੇਜਮੈਂਟ ਦਾ, ਜੱਗੀ ਰਾਜਪੁਰਾ ਜੀ, ਕਾਲਾ ਮਾਸਟਰ ਜੀ, ਰਵੀ ਮਾਸਟਰ ਜੀ, ਅਮਰਤਪਾਲ ਜੀ, ਸੁੱਖਾ ਮਾਸਟਰ ਜੀ ਜੀ।
ਲਾਓ ਇੱਕ ਗੁਰੂ ਮਹਾਰਾਜ ਦੇ ਨਾਮ ਦਾ ਆਪਾਂ ਜੈਕਾਰਾ ਛੱਡਣਾ, ਸਾਰੀ ਸੰਗਤ ਨੇ ਸਾਂਝ ਪਾਉਣੀ ਹੈ। ਉਸ ਤੋਂ ਬਾਅਦ ਕੁਸ਼ਤੀਆਂ ਆਪਾਂ ਲਗਾਤਾਰ ਸ਼ੁਰੂ ਕਰਾ ਦੇਣੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਈ ਦੈਵਿਕ ਪਹਿਲਵਾਨ ਹੱਥ ਖੜਾ ਕਰਿਓ, ਦੈਵਿਕ ਪਹਿਲਵਾਨ ਮੁੰਡੀ ਖਰੜ ਔਰ ਮੰਨਤ ਪਹਿਲਵਾਨ ਮਾਮੂਪੁਰ। ਇੱਕ ਵਾਰ ਤਾੜੀ ਲਾ ਦਿਓ ਪਹਿਲਵਾਨਾਂ ਦੇ ਨਾਂ ਤੇ ਜ਼ੋਰਦਾਰ। ਲਓ ਪਹਿਲੀ ਕੁਸ਼ਤੀ ਜਿਹੜੀ ਅੱਜ ਦੇ ਦੰਗਲ ਦੀ ਸ਼ੁਰੂ ਹੋਈ ਹੈ, ਬਿੱਲੂ ਪਹਿਲਵਾਨ ਜੀ ਕੋਲ ਆ, ਨਿਸ਼ਾਨ ਚਮਕੌਰ ਸਾਹਿਬ ਤੇ ਨਵਜੋਗ ਪਟਿਆਲਾ। ਇਹ ਪਹਿਲਵਾਨ ਆਗੇ ਦੌੜ ਕੇ ਵਿੱਚ ਅਖਾੜੇ ਦੇ।
ਆਓ ਵੀ ਦੋਵੇਂ ਮੱਲ ਆ ਜਾਣਗੇ ਜਲਦੀ ਦੇ ਨਾਲ ਅਖਾੜੇ ਪਾਤਸ਼ਾਹ ਵਿੱਚ ਦੌੜ ਕੇ। ਪਰ ਸਾਹਮਣੇ ਕਹਿ ਦਈਏ ਵੀ ਪਹਿਲੀ ਕੁਸ਼ਤੀ ਦਾ ਆਗਾਜ਼ ਹੋਇਆ ਕਿ ਅੱਜ ਖੁਸ਼ੀਆਂ ਦੇ ਮੇਲੇ ਲੱਗਣੇ ਜੀ, ਅੱਜ ਮੱਲ ਅਖਾੜੇ ਸੱਜਣੇ ਜੀ ਤੇ ਪੁੱਤ ਮਾਵਾਂ ਦੇ ਗੱਜਣੇ ਜੀ, ਜਿਨ੍ਹਾਂ ਮਿਹਨਤ ਕੀਤੀ ਭਾਰੀ ਆ, ਅੱਜ ਵਿੱਚ ਅਖਾੜਿਆਂ ਦੇ ਹੋਣੀ ਵੀ ਗੱਲ ਜੋਰਾਂ ਦੀ ਸਾਰੀ ਆ। ਬਹੁਤ ਬਹੁਤ ਧੰਨਵਾਦ ਹੈ। ਸਾਹਮਣੇ ਕਹਿ ਦਈਏ ਵੀ ਉਧਰ ਚੜ੍ਹਦੀ ਬਰੇਸ ਦੇ ਬੱਚਿਆਂ ਦੇ ਦਰਮਿਆਨ ਮੁਕਾਬਲੇ ਦੀ ਸ਼ੁਰੂਆਤ ਹੈ। ਹਾਂਜੀ ਉਸਤਾਦ ਜੀ, ਕੋਟੜਾ ਸਾਹਿਬ ਕਰੋ ਜੀ ਬੇਨਤੀ।
ਹੈਲੋ।
ਹਾਂਜੀ ਹਾਂਜੀ, ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਬਲਦੇਵ ਸਿੰਘ ਜੀ ਮੋਹਾਲੀ ਪਹੁੰਚੇ ਨੇ, ਚਾਰ ਸ਼ਬਦ ਸਾਂਝੇ ਕਰਨਗੇ ਪ੍ਰਿੰਸੀਪਲ ਬਲਦੇਵ ਸਿੰਘ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਹਮਣੇ ਪਹਿਲਾ ਕੁਸ਼ਤੀ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ। ਬਹੁਤ ਹੀ ਰੋਮਾਂਚਕ ਮੁਕਾਬਲਾ ਹੈ। ਦੋਨੋਂ ਪਹਿਲਵਾਨ ਨਵੇਂ ਨੇ, ਅੱਛੇ ਬੈਠੇ ਹੋਏ ਸਰੀਰ ਵਾਲੇ ਨੇ। ਮੈਂ ਇੱਥੇ ਖਾਸ ਤੌਰ ਤੇ ਸਰਦਾਰ ਅਮਰ ਸਿੰਘ ਪਹਿਲਵਾਨ ਭਗੜਾਣਾ, ਨੂੰ ਯਾਦ ਕਰਨ ਵਾਸਤੇ ਆਇਆ ਹਾਂ। ਅਸੀਂ ਹਰ ਸਾਲ ਇਸ ਮੌਕੇ ਉਹਨਾਂ ਨੂੰ ਯਾਦ ਕਰਦੇ ਹਾਂ। ਕਿਸੇ ਸਮੇਂ ਭਗੜਾਣੇ ਦੇ ਪਹਿਲਵਾਨ ਦਾ ਪਟਿਆਲੇ ਇਲਾਕੇ ਦੇ ਵਿੱਚ, ਨਾਭੇ ਦੇ ਇਲਾਕੇ ਦੇ ਵਿੱਚ ਬਹੁਤ ਨਾਮ ਚੱਲਦਾ ਸੀ। ਉਸੇ ਨਾਮ ਨੂੰ ਸੁਰਜੀਤ ਕਰਨ ਵਾਸਤੇ ਇਹ ਉਪਰਾਲਾ ਹਰ ਸਾਲ ਕੀਤਾ ਜਾ ਰਿਹਾ ਹੈ। ਇਹ ਤੀਸਰਾ ਮੁਕਾਬਲਾ ਚੱਲ ਰਿਹਾ ਅੱਜ, ਤੀਸਰੇ ਸਾਲ ਦੀ ਛਿੰਝ ਚੱਲ ਰਹੀ ਹੈ। ਮੈਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਭੇਦਭਾਵ, ਧਰਮ, ਜਾਤ, ਨਸਲ, ਬੋਲੀ, ਘਰੇਲੂ ਫਿਰਕਿਆਂ ਤੋਂ ਉੱਤੇ ਉੱਠ ਕੇ ਆਓ ਭਗੜਾਣੇ ਦੇ ਇਲਾਕੇ ਨੂੰ ਮੁੜ ਪਹਿਲ।